ਕੋਈ ਨਾ ਕਿਸੇ ਨੂੰ ਕਹਿ ਸਕਦਾ। ਪਿਆਰ ਪਿਓ ਦਾ ਮਾਂ ਤੋਂ ਘੱਟ ਨਹੀਂ, ਹੜ੍ਹ ਪਿਆਰ ਦਾ ਇਹਦੇ ਵਿੱਚ ਵਗਦਾ ਏ। ਸਾਇਆ ਪਿਓ ਦਾ ਜਦ ਸਿਰ ਤੋਂ ਉੱਠ ਜਾਏ, ਹੁੰਦਾ ਪਿਓ ਕੀ ਪਤਾ ਫਿਰ ਲੱਗਦਾ ਏ। ਪੇਟ ਪੂਰੇ ਪਰਿਵਾਰ ਦਾ ਪਾਲਦਾ ਏ, ਕਸ਼ਟ ਝੱਲ ਕੇ ਮੁਸੀਬਤ ਮਜਬੂਰੀਆਂ ਦਾ। ਇਹਦੀ ਝਿੜਕ 'ਚ ਸਦਾ ਹੀ ਭਲਾ ਹੋਵੇ ਤੇ ਗੁੱਸਾ ਕਰੀਏ ਨਾ ਪਿਓ ਦੀਆਂ ਘੂਰੀਆਂ ਦਾ। ਹੁੰਦਿਆਂ ਬਾਪੂ ਦੇ ਹੁੰਦਾ ਨਾ ਫਿਕਰ ਕੋਈ, ਚੁੱਕੀ ਫਿਰੇ ਜੋ ਸਭ ਜ਼ਿੰਮੇਵਾਰੀਆਂ ਨੂੰ। ਇੱਕ ਪਿਤਾ ਜੋ ਆਪਣੀ ਔਲਾਦ ਉੱਤੋਂ ਨਿਛਾਵਰ ਕਰ ਦਿੰਦਾ ਏ ਖੁਸ਼ੀਆਂ ਸਾਰੀਆਂ ਨੂੰ, ਆਪਾ ਵਾਰ ਕੇ ਪੂਰੀਆਂ ਕਰੇ ਬਾਪੂ ਸੱਧਰਾਂ ਬੱਚਿਆਂ ਦੇ ਦਿਲਾਂ ਦੀਆਂ ਜੋ ਖੁੰਦੀਆਂ ਨੇ। ਇਸ ਗੱਲ ਵਿੱਚ ਰਤੀ ਨਾ ਝੂਠ ਕੋਈ ਕਿ ਮੌਜਾਂ ਬਾਪੂ ਦੇ ਸਿਰ ਤੇ ਹੀ ਹੁੰਦੀਆਂ ਨੇ। ਮੁਸਾਫਰ ਸਿੰਬਲ ਮਜ਼ਾਰੀਆ ਆਖਦਾ ਏ, ਹੱਥ ਜੋੜ ਕੇ ਸਾਰੇ ਹੀ ਜੱਗ ਤਾਈਂ, ਇਹਦਾ ਰੱਬ ਤੋਂ ਵੱਧ ਸਤਿਕਾਰ ਕਰੀਏ ਤੇ ਲਾਈਏ ਦਾਗ ਨਾ ਬਾਪੂ ਦੀ ਪੱਗ ਤਾਈਂ। ਕਹਿੰਦੇ ਗੁਰੂ ਰਾਮਦਾਸ।